ਇਹ ਹੈਗੇ ਨੇ ਆਪਣੇ ਜਸਪਾਲ ਸਿੰਘ ਜੀ, ਕਹਿੰਦੇ ਜੀ ਕਿ ਅਸੀਂ ਸੁਣ ਰਹੇ ਹਾਂ ਕਿ ਡਾਕਟਰ Baljit Kaur ਨੂੰ ਡਿਪਟੀ ਸੀਐਮ ਲਾਇਆ ਜਾ ਰਿਹਾ ਹੈ, ਕੀ ਗੱਲ ਇਹ ਸਹੀ ਹੈ?
ਕਿਆ ਬਾਤ ਹੈ, ਕਿਆ ਬਾਤ ਹੈ।
ਬਾਈ ਤੁਸੀਂ ਤੇ ਮਲੋਟ ਵਾਲਿਆਂ ਦੇ ਸਾਹ ਹੀ ਤਾਂਹ ਕਰਤੇ ਆ। ਦੇਖੋ, ਜਿਹੜੇ ਬੀਬੀ Baljit Kaur ਜੀ ਆ, ਉਹ ਸਾਡੇ ਮਲੋਟ ਤੋਂ ਵਿਧਾਇਕ ਨੇ,
ਜੀ ਜੀ ਜੀ, ਬਿਲਕੁਲ।
ਮਲੋਟ ਤੋਂ ਵਿਧਾਇਕ ਨੇ ਤੇ ਅੱਖਾਂ ਦੇ ਬਹੁਤ ਉੱਘੇ ਡਾਕਟਰ, ਬਹੁਤ ਤਕੜੇ ਡਾਕਟਰ।
ਹੂੰ, ਬਿਲਕੁਲ।
ਅੱਛਾ, ਇੱਕ ਚੀਜ਼ ਹੈਗੀ ਆ, ਚਲੋ ਆਪਾਂ ਫੇਰ ਉਧਰ ਆਵਾਂਗੇ ਕਿ ਮੈਂ ਅੱਗੇ ਵੀ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਡਾਕਟਰ ਬੜੇ ਇਕੱਠੇ ਕੀਤੇ ਸੀ।
ਹੂੰ।
ਡਾਕਟਰ ਦਲਜੀਤ, ਉਹ ਵੀ ਤੇ ਅੱਖਾਂ ਦੇ ਬੜੇ ਤਕੜੇ ਡਾਕਟਰ ਸੀਗੇ ਨਾ, ਜਿਨ੍ਹਾਂ ਦੀਆਂ ਕਿਤਾਬਾਂ ਲਿਖੀਆਂ ਨੇ, ਉਹ ਵੀ ਉਹਨਾਂ ਨੇ ਵੀ ਬੜੀਆਂ ਥਿਊਰੀਕਲ ਕਿਤਾਬਾਂ ਲਿਖੀਆਂ ਨੇ।
<laughs> ਜੀ ਜੀ ਜੀ। ਹੂੰ।
ਅਮਰੀਕਾ ਦਾ ਜਿਹੜਾ ਅਟੈਕ ਹੋਇਆ ਸੀਗਾ ਵਗੈਰਾ ਵਗੈਰਾ, ਉਹ ਜਾਣਦੇ ਹੋਣਗੇ ਸੱਜਣ ਜਿਨ੍ਹਾਂ ਨੇ ਪੜ੍ਹਿਆ ਉਹ ਉਹਨਾਂ ਦਾ ਸਾਹਿਤ ਜਿਹੜਾ।
ਜੀ।
ਅੱਛਾ, ਡਾਕਟਰ ਉਹਨਾਂ ਦਾ ਤਾਂ ਫਿਰ ਇੰਤਕਾਲ ਹੋ ਗਿਆ।
ਹੂੰ।
ਡਾਕਟਰ ਬਲਬੀਰ, ਮਤਲਬ ਕਿ ਡਾਕਟਰ ਆਹਲੂਵਾਲੀਆ, ਬੜੇ ਡਾਕਟਰ ਲਿਆਂਦੇ ਇਹਨਾਂ ਨੇ ਸਿਆਸਤ ਦੇ ਵਿੱਚ।
ਜੀ। ਹੂੰ, ਇੱਕ ਪਟਿਆਲੇ ਵਾਲੇ ਡਾਕਟਰ ਸਾਹਿਬ।
ਉਹ ਡਾਕਟਰ ਬਲਬੀਰ ਜੀ, ਉਹ ਸਿਹਤ ਮੰਤਰੀ ਨੇ, ਉਹ ਤਾਂ ਮਤਲਬ ਕਿ ਹੋਰ ਕਈ ਡਾਕਟਰ ਲਿਆਂਦੇ ਇਹਨਾਂ ਨੇ।
ਜੀ ਜੀ। ਹੂੰ ਹੂੰ, ਹੁਣ ਤੇ ਸਿਹਤ ਮੰਤਰੀ ਨੇ। ਹੂੰ।
ਅੱਛਾ, ਪ੍ਰੋਫੈਸ਼ਨਲ ਬੰਦੇ ਬਹੁਤ ਸੀਗੇ ਇਹਨਾਂ ਦੇ ਕੋਲ। ਤਾਂ ਜਿਹੜੇ ਇਹ ਨੇ ਬੀਬੀ Baljit Kaur, ਦਰਅਸਲ ਇਹ ਪ੍ਰੋਫੈਸਰ ਸਾਧੂ ਸਿੰਘ ਦੇ ਸੁਪੁੱਤਰੀ ਨੇ।
ਜੀ।
ਪ੍ਰੋਫੈਸਰ ਸਾਧੂ ਸਿੰਘ ਜਦੋਂ ਪਹਿਲੀਆਂ 'ਚ ਇਹਨਾਂ ਦੇ ਮੈਂਬਰ ਪਾਰਲੀਮੈਂਟ ਬਣੇ ਆ, ਉਹਨਾਂ ਚੋਂ ਇੱਕ ਸੀ।
ਹੂੰ।
ਬੜੇ ਬੀਬੇ ਆਦਮੀ, ਬੜੇ ਸ਼ਰੀਫ ਆਦਮੀ, ਤੇ ਮਤਲਬ ਕਿ ਉਹਨਾਂ ਨੂੰ ਉਹਨਾਂ ਦੀ ਸ਼ਰਾਫਤ ਦਾ ਹੀ ਮੁੱਲ ਮਿਲਦਾ ਗਿਆ।
ਹੂੰ।
ਇਹ ਬੀਬੀ ਨੂੰ ਵੀ ਉਹਨਾਂ ਦੇ ਪੈਰੋਂ ਕਹਿ ਲਓ ਵੀ ਟਿਕਟ ਮਿਲ ਗਈ। ਇਹ ਤੇ ਪ੍ਰੋਫੈਸ਼ਨਲ ਸਨ, ਇਹ ਤੇ ਪ੍ਰੋਫੈਸ਼ਨ 'ਚ ਸੀਗੇ, ਚਾਣਚੱਕ ਇਹਨਾਂ ਨੂੰ ਮਿਲ ਗਈ ਟਿਕਟ, ਮਿਲ ਗਈ, ਜਿੱਤ ਗਏ।
ਹਾਂਜੀ ਹਾਂਜੀ, ਬਿਲਕੁਲ। <laughs> ਛੱਡ ਕੇ ਕਹਿ ਲਓ ਆਏ ਆ ਤੇ ਬਾਅਦ 'ਚ। ਹੂੰ।
ਕਿਉਂਕਿ ਉਦੋਂ ਪਹਿਲਾਂ ਪ੍ਰਿੰਸੀਪਲ ਬਲਦੇਵ ਸਿੰਘ ਆਜ਼ਾਦ ਲੜੇ, ਉਹ ਵੀ ਬੜੇ ਬੜੇ ਤਗੜੇ ਮੁਕਾਬਲੇ 'ਚ ਆ ਗਏ ਸੀਗੇ, ਤੁਹਾਨੂੰ ਪਤਾ ਹੀ ਆ।
ਜੀ ਜੀ ਜੀ। ਹਾਂ, ਬਿਲਕੁਲ। ਹੂੰ, ਪਰਸਨੈਲਿਟੀ ਵੀ ਤਕੜੀ ਸੀ ਉਹਨਾਂ ਦੀ ਵੀ।
ਬਹੁਤ ਬੀਬੇ ਆਦਮੀ ਸੀ, ਸਾਹਿਤਕਾਰ ਸੀਗੇ ਉਹ ਤੇ, ਰਾਮ ਸਰਵਣ ਲੱਖੇਵਾਲ ਦੇ ਭਰਾਤਾ ਸੀਗੇ ਜੀ, ਉਹ ਵਿਅੰਗਕਾਰ ਵੀ ਬਹੁਤ ਸੀਗੇ।
ਜੀ। ਹੂੰ ਹੂੰ। ਵਿਅੰਗਕਾਰ। ਹਾਂਜੀ, ਵਿਅੰਗਕਾਰ। ਜੀ।
ਤਾਂ ਪ੍ਰਿੰਸੀਪਲ ਉਹਨਾਂ ਦਾ ਆਧਾਰ ਇੱਥੇ ਬਣ ਗਿਆ ਸੀਗਾ ਆਮ ਆਦਮੀ ਪਾਰਟੀ ਦਾ, ਇਹਨਾਂ ਨੇ ਆਰਾਮ ਨਾਲ ਉਹ ਸੀਟ ਕੱਢਤੀ।
ਹੂੰ।
ਉਸ ਤੋਂ ਬਾਅਦ ਇਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ।
ਜੀ।
ਹੁਣ ਹੋ ਸਕਦਾ ਜੀ ਅਸੀਂ ਕਿਸੇ ਗੱਲ ਨੂੰ ਇਸ ਵੇਲੇ ਤਾਇਦ ਕਰਨ ਦੀ ਪੋਜੀਸ਼ਨ 'ਚ ਤੇ ਨਹੀਂ ਹੈਗੇ, ਪਰ ਅਸੀਂ ਪਤਾ ਕਰ ਲਵਾਂਗੇ ਕਿ ਭਾਈ ਕੀ ਐਸੀ ਗੱਲ ਚੱਲ ਰਹੀ ਹੈ।
ਹੂੰ। ਜੀ ਜੀ।
ਪਰ ਐਸਾ ਹੋ ਸਕਦਾ ਹੈ ਕਿ ਚਲੋ ਬੀਬੀ Baljit Kaur ਜੀ ਦੇ ਨਾਂ ਨੂੰ ਆਪਾਂ ਨਹੀਂ ਹਾਲੇ ਕੋਈ ਤਸਦੀਕ ਕਰਦੇ, ਪਰ ਹੁੰਦਾ ਕੀ ਹੈ ਕਿ ਸੁਖਮ ਸਾਹਿਬ, ਇਲੈਕਸ਼ਨ ਦਾ ਵਰ੍ਹਾ ਸ਼ੁਰੂ ਹੋ ਚੁੱਕਾ ਹੈ, ਤੁਹਾਡੇ ਕੋਲ ਲੈ ਦੇ ਕੇ 10 ਤੋਂ 11 ਮਹੀਨੇ ਆ।
ਹੂੰ। ਜੀ। ਹੂੰ।
ਤੁਸੀਂ 10-11 ਮਹੀਨਿਆਂ 'ਚ ਜੋ ਚੇਂਜ ਕਰਨਾ ਹੈ, ਜੋ ਡਿਲੀਵਰ ਕਰਨਾ ਹੈ, ਜੋ ਵੀ ਕਰਨਾ ਹੈ ਬਾਈ, ਉਹ ਤੁਹਾਨੂੰ ਹੁਣ ਵੀ ਸਮਝ ਲਓ ਕਾਊਂਟ ਡਾਊਨ ਸ਼ੁਰੂ ਹੋ ਗਿਆ।
ਹੂੰ। ਬਸ ਆਹੀ ਟਾਈਮ ਹੈ। ਹਾਂ ਜੀ ਜੀ।
ਜਿਵੇਂ ਉਹ ਨਹੀਂ ਅਮਿਤਾਭ ਬੱਚਨ ਵਾਲੇ ਸ਼ੋਅ 'ਚ ਕੌਣ ਬਣੇਗਾ ਕਰੋੜਪਤੀ ਹੈ ਨਾ, ਉਹ ਕਹਿੰਦਾ ਵੀ ਟਿਕ ਟਿਕ ਸ਼ੁਰੂ, ਤਾਂ ਬਈ ਉਹ ਸ਼ੁਰੂ ਹੋ ਗਈ ਹੈ ਟਿਕ ਟਿਕ।
ਹੂੰ। ਜੀ। <laughs>
ਤਾਂ ਕਿਤੇ ਨਾ ਕਿਤੇ ਦੇਖੋ, ਇੱਕ ਚੀਜ਼ ਤਾਂ ਇਹਨਾਂ ਦੇ ਮਾਈਂਡ 'ਚ ਚੱਲ ਰਹੀ ਹੋਏਗੀ ਕਿ ਐਸਸੀ ਵੋਟ ਨੂੰ ਆਪਣੇ ਪਾਲੇ 'ਚ ਰੱਖੀ ਰੱਖਣ ਵਾਸਤੇ ਜਾਂ ਹੋਰ ਮਜ਼ਬੂਤੀ ਦੇ ਨਾਲ ਜੋੜਨ ਵਾਸਤੇ ਕਿ ਅਸੀਂ ਕੋਈ ਚਿਹਰਾ ਦਈਏ,
ਹੂੰ। ਹੂੰ।
ਕਿਉਂਕਿ ਇਹਨਾਂ ਨੇ ਡਿਪਟੀ ਸੀਐਮ ਦਾ ਕਿਹਾ ਵੀ ਸੀ। ਹੁਣ ਹੋ ਸਕਦਾ, ਕਿਉਂਕਿ ਜੇ ਸਮੀਕਰਨ ਦੇ ਲਿਹਾਜ਼ ਨਾਲ ਦੇਖੀਏ ਤਾਂ ਹੋ ਸਕਦਾ,
ਜੀ ਹਾਂ, ਸੰਭਾਵਨਾ ਬਣਦੀ ਹੈ।
ਕਿਉਂਕਿ ਆਪਾਂ ਦੇਖਿਆ ਨਾ ਕਾਂਗਰਸ ਨੇ ਵੀ ਤਾਂ ਬਿਲਕੁਲ ਐਂਡ ਤੇ ਜਾ ਕੇ ਚੰਨੀ ਸਾਹਿਬ ਨੂੰ ਵਾਗਡੋਰ ਸੰਭਾਲ ਦਿੱਤੀ ਸੀਗੀ, ਬੜਾ ਰੌਲਾ ਪਿਆ ਸੀ ਉਹ ਇਸੇ ਕਰਕੇ।
ਜੀ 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 ਬਿਲਕੁਲ, ਕੁਝ ਮਹੀਨੇ ਸੀ ਨਾਲੇ ਉਹਦੇ ਤੇ।
ਹਾਂਜੀ, ਕੁਝ ਹਫ਼ਤੇ ਹੀ ਬਚੇ ਸੀ ਉਹਨਾਂ ਕੋਲ, ਤਾਂ ਉਹਨਾਂ ਨੇ ਵਾਗਡੋਰ ਜਿਹੜੀ ਸੀ ਇੱਕ ਐਸਸੀ ਭਾਈਚਾਰੇ ਦੇ ਚੀਫ ਮਿਨਿਸਟਰ ਦੇ ਤੌਰ ਤੇ ਉਹਨਾਂ ਨੂੰ ਦੇ ਦਿੱਤੀ।
ਹਾਂਜੀ ਹਾਂਜੀ।
ਹੋ ਸਕਦਾ ਹੈ ਕਿ ਭਾਈ ਕੁਝ ਮਹੀਨੇ ਪਹਿਲਾਂ ਇਹਨਾਂ ਨੂੰ ਵਾਗਡੋਰ ਡਿਪਟੀ ਸੀਐਮ ਦੇ ਤੌਰ ਤੇ ਇਹਦੇ, ਪਰ ਮਲੋਟ ਵਾਲੇ ਤੇ ਫਿਰ ਖੁਸ਼ ਹੋ ਜਾਣਗੇ, ਕਿਉਂਕਿ ਇਹਨਾਂ ਦੇ ਕੋਲ ਜਿਹੜਾ ਮਹਿਕਮਾ ਉਹ ਮਲੋਟ ਵਾਲਿਆਂ ਨੂੰ ਪਤਾ ਹੀ ਨਹੀਂ ਵੀ ਕਾਹਦੇ ਮੰਤਰੀ ਆ।
ਹੂੰ ਜੀ। ਹੂੰ। <laughs>
ਉਹ ਮੰਤਰੀ ਕਹਿ ਦਿੰਦੇ ਆ ਸਾਡੀ ਮੰਤਰੀ ਸਾਹਿਬਾਂ, ਇਹ ਨਹੀਂ ਪਤਾ ਕਿ ਡਿਪਾਰਟਮੈਂਟ ਉਹਨਾਂ ਕੋਲ ਕਿਹੜਾ ਹੈ।
ਕਾਹਦੇ ਮੰਤਰੀ? ਜੀ ਜੀ <laughs> ਜੀ।
ਉਹ ਡਿਪਾਰਟਮੈਂਟ ਉਹ ਜਿਹਾ ਹੀ ਹੈ ਨਾ, ਉਹਨਾਂ ਕੋਲ ਤੇ ਹੈਗਾ ਸਮਾਜਿਕ ਸੁਰੱਖਿਆ ਨਿਆਂ ਵਿਭਾਗ, ਕੁਛ ਇਸ ਤਰ੍ਹਾਂ ਦਾ ਜੀ।
ਚਲੋ। ਹਾਂਜੀ। ਜੀ ਜੀ।
ਬਾਕੀ ਅਸੀਂ ਹਾਂਜੀ, ਬਾਕੀ ਅਸੀਂ ਕਨਫਰਮ ਕਰਾਂਗੇ ਜੀ ਕੱਲ, ਜ਼ਰੂਰ ਕਨਫਰਮ ਕਰਕੇ ਤੁਹਾਨੂੰ ਦੱਸਾਂਗੇ।
ਭਲਾਈ ਵਿਭਾਗ, ਹਾਂਜੀ। ਹਾਂ ਬਿਲਕੁਲ, ਚਲੋ ਤੁਹਾਡੇ ਕਮੈਂਟ ਨੇ ਰੌਚਕਤਾ ਜ਼ਰੂਰ ਭਰਤੀ ਹੈ।
ਹਾਂਜੀ, ਰੌਚਕਤਾ ਪੈਦਾ ਕਰ ਦਿੱਤੀ ਹੈ ਬਈ, ਗੱਲ ਇਹ ਆ।
ਜੀ।
ਅੱਛਾ, ਇਹਨਾਂ ਦੇ ਨਾਲ ਜੁੜਿਆ ਇੱਕ ਰੌਚਕ ਕਿੱਸਾ ਹੋਰ ਵੀ ਹੈ ਡਾਕਟਰ ਸਾਹਿਬਾਂ ਦੇ ਨਾਲ, ਕਿਤੇ ਫੇਰ ਤੁਹਾਨੂੰ ਦੱਸਾਂਗਾ।
ਹੂੰ। ਜੀ, ਮੈਂ ਤਾਂ ਕੰਨ ਖੜੇ ਕਰ ਲਏ ਸੀ, ਮੈਂ ਕਿ ਹੁਣੇ ਸੁਣਾਓਗੇ।
ਹਾਂਜੀ ਹਾਂਜੀ, ਨਹੀਂ ਹੁਣ ਫਿਰ ਦੂਜੀਆਂ ਗੱਲਾਂ ਤੁਹਾਡੀਆਂ ਰਹਿ ਜਾਣਗੀਆਂ।
ਜੀ ਜੀ, ਖੈਰ ਚਲੋ ਫਿਰ ਪਠਾਨ ਮਾਜਰਾ ਸਾਹਿਬ ਹੋਰਾਂ ਦੀ ਗੱਲ ਜ਼ਰੂਰ ਕਰ ਲਈਏ ਜੀ। ਮਿੱਤਰ ਦੱਸ ਰਹੇ ਨੇ ਕਿ ਅੱਜ ਫਿਰ ਆਸਟ੍ਰੇਲੀਆ ਤੋਂ ਲਾਈਵ ਹੋਏ ਨੇ। ਚਲੋ ਉਹ ਤੇ ਉਹਨਾਂ ਨੇ ਹੁਣ ਹੋਣਾ ਲਾਈਵ, ਪਰ ਮਿੰਟੂ ਜੀ ਵਾਰੀ ਵਾਰੀ ਲੱਭਦੇ ਰਹੇ।
ਹਾਂਜੀ, ਵੂਮਨ ਐਂਡ ਚਾਈਲਡ ਵੈਲਫੇਅਰ ਨਹੀਂ ਹੈ, ਹਾਂਜੀ, ਉਹ ਪੰਜਾਬੀ ਚ ਹੋਰ ਵੀ ਕਹਿੰਦੇ ਹੁੰਦੇ ਸਮਾਜਿਕ ਨਿਆਂ, ਇਹੋ ਜਿਹਾ ਵੀ ਹੁੰਦਾ, ਮੈਨੂੰ ਹੁਣ ਪਤਾ ਨਹੀਂ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਚਲੋ ਜੋ ਵੀ ਹੈ।
ਚਲੋ ਚਲੋ ਚਲੋ, ਵਿਭਾਗ ਹੈ ਭਾਈ ਉਹਨਾਂ ਕੋਲੇ, ਸਾਨੂੰ ਵੀ ਨਹੀਂ ਪਤਾ ਵੀ ਕਿਹੜਾ, ਸਾਨੂੰ ਵੀ ਨਹੀਂ ਪਤਾ।
ਆਪਾਂ ਸਾਡੇ ਆਪ ਨੂੰ, ਮੈਂ ਉਹੀ ਕਹਿ ਰਿਹਾ ਵੀ ਸਾਡੇ ਮਲੋਟ ਵਾਲਿਆਂ ਨੂੰ ਨਹੀਂ ਪਤਾ, ਅਸੀਂ ਤਾਂ ਮੰਤਰੀ ਜਾਂਦੇ ਵੀ ਸਾਡੇ ਮਲੋਟ ਵਾਲੇ ਬੀਬੀ ਮੰਤਰੀ ਹੈ ਬਈ।
ਜੀ।
ਅੱਛਾ, ਇੱਕ ਚੀਜ਼, ਚਲੋ ਰਾਜਨੀਤੀ ਆਪਦੀ ਜਗ੍ਹਾ ਹੁੰਦੀ ਆ, ਇੱਕ ਚੀਜ਼ ਮੈਂ ਦੇਖੀ ਹੈ ਇਸ ਬੀਬੀ ਦੀ, ਠੀਕ ਹੈ ਕਮੀਆਂ ਹੋਣਗੀਆਂ ਬਈ, ਜੋ ਚੱਲਦਾ ਸੋ ਚੱਲਦਾ, ਰਾਜਨੀਤੀ 'ਚ ਵੀ ਤੇ ਉੱਦਾਂ ਵੀ ਚੱਲਦਾ।
ਹੂੰ ਹੂੰ। ਜੀ।
ਇੱਕ ਚੀਜ਼ ਮੈਂ ਦੇਖੀ ਸੁਖਮ ਸਾਹਿਬ, ਇਹ ਬੀਬੀ ਫਰੀਦਕੋਟ ਤੋਂ ਚੱਲ ਕੇ 11 ਵਜੇ ਇੱਥੇ,
ਹਾਂ ਬਿਲਕੁਲ, ਪਿਛਲੇ ਕੁਝ ਸਮੇਂ ਤੋਂ ਜ਼ਿਆਦਾ ਐਕਟਿਵ ਹੈ ਹੁਣ।
ਮੈਂ ਇਹ ਚੀਜ਼ ਨੋਟ ਕੀਤੀ ਹੈ ਬਾਈ। ਹਾਂ, 11 ਵਜੇ ਇੱਥੇ, ਸਰਦੀਆਂ ਗਰਮੀਆਂ ਦਾ ਇਹ ਪੰਚੁਅਲਿਟੀ ਦੇਖੋ, ਕੋਈ ਨਾ ਕੋਈ ਚੀਜ਼ ਤੁਹਾਨੂੰ ਪ੍ਰਭਾਵਿਤ ਕਰੇਗੀ, ਫਰਕ ਹੁੰਦਾ।
ਹੂੰ। ਇੱਕ ਤੇ ਪ੍ਰੋਫੈਸ਼ਨਲ ਬੰਦਾ, ਉਹਦਾ ਫਰਕ ਹੁੰਦਾ ਜੀ।
ਜਾਂ ਇਹ ਕੁਆਲਿਟੀ ਮੈਂ ਬਾਦਲ ਸਾਹਿਬ 'ਚ ਦੇਖੀ ਸੀ, ਇੰਨੀ ਪੰਚੁਅਲਿਟੀ ਗੱਲ ਹੀ ਛੱਡ ਦਿਓ, ਇੰਨੀ ਪੰਚੁਅਲਿਟੀ, ਮੈਂ ਕਹਿੰਦਾ ਵੀ ਇੱਕ ਬਿਰਧ ਆਦਮੀ।
ਜੀ ਜੀ। ਹੂੰ ਹੂੰ
ਮੈਨੂੰ ਯਾਦ ਆ ਕਿ ਇੱਕ ਨਾ ਸੰਗਤ ਦਰਸ਼ਨ ਸੀਗਾ, ਪੱਕੀ ਟਿੱਬੀ ਪਿੰਡ ਹੈ ਨਾ, ਉੱਥੋਂ ਸ਼ੁਰੂਆਤ ਕਰਨੀ ਸੀ ਇਹਨਾਂ ਨੇ, ਜਿਹੜੀ ਜਗ੍ਹਾ ਉੱਥੇ ਵੀ ਬੁੱਲੇ ਸ਼ਾਹ ਦੀ ਜਗ੍ਹਾ ਹੈ।
ਹੂੰ।
ਇੰਟਰਸਟਿੰਗ ਕਹਾਣੀ ਦੱਸਾਂ ਤੁਹਾਨੂੰ, ਪੱਕੀ ਟਿੱਬੀ ਪਿੰਡ ਹੈ ਨਾ, ਤੇ ਆਪਣਾ ਲਾਸਟ ਪਿੰਡ ਹੀ ਹੈ, ਗਾਂਹ ਤੋਂ ਦੂਜਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ ਫਾਜ਼ਿਲਕਾ।
ਜੀ ਜੀ ਜੀ।
ਤਾਂ ਉੱਥੇ ਉਸ ਜਗ੍ਹਾ 'ਤੇ ਹੀ ਸੰਗਤ ਦਰਸ਼ਨ ਸੀ, ਉੱਥੇ ਮੇਲਾ ਵੀ ਲੱਗਦਾ ਹੈ।
ਹੂੰ।
ਤੇ ਜੋ ਸ਼ਡਿਊਲ ਸਾਨੂੰ ਉਹ ਦਿੰਦੇ ਹੁੰਦੇ ਸੀਗੇ ਉਸ ਟਾਈਮ ਪੱਤਰਕਾਰਾਂ ਨੂੰ ਨਾ, DPRO ਦਫ਼ਤਰ ਵੱਲੋਂ ਸ਼ਡਿਊਲ ਜਾਰੀ ਕੀਤਾ ਜਾਂਦਾ ਸੀਗਾ।
ਹਾਂਜੀ।
ਤਾਂ ਉਸ ਸ਼ਡਿਊਲ ਦੇ ਵਿੱਚ ਜਿਹੜਾ ਟਾਈਮ ਸੀਗਾ ਉਹ ਸ਼ਾਇਦ 8:32 ਦਾ ਸੀਗਾ, ਮੈਨੂੰ ਅੱਜ ਵੀ ਯਾਦ ਹੈ।
ਹੂੰ।
ਤੇ ਮੇਰੇ ਪਿੰਡ ਤੋਂ ਉਹ ਜਗ੍ਹਾ ਜਿਹੜੀ ਸੀਗੀ, ਉਹ ਮੈਂ ਉਦੋਂ ਮੋਟਰਸਾਈਕਲ ਤੇ ਹੁੰਦਾ ਸੀਗਾ, ਵੀ ਮੈਨੂੰ ਪਤਾ ਸੀ, ਅੰਦਾਜ਼ਾ ਸੀ ਵੀ ਹਾਰਡਲੀ 7 ਜਾਂ 8 ਮਿੰਟ ਮੈਂ ਉੱਥੇ ਪਹੁੰਚਿਆ।
ਜੀ।
ਤਾਂ ਮੈਂ ਸ਼ਾਇਦ 2 ਕੇ 4 ਮਿੰਟ ਲੇਟ ਸੀ, ਤਾਂ ਉਹ ਕਹਿੰਦੇ ਵੀ ਬਾਦਲ ਸਾਹਿਬ 8:28 ਤੇ ਪਹੁੰਚ ਗਏ ਸੀ।
ਕਿਆ ਬਾਤ ਹੈ। ਮਤਲਬ 28 32 ਇਹ ਤਾਂ ਲਿਖੂਗਾ ਵੀ ਉਹੀ ਜਿਹੜਾ ਪੰਕਚੁਅਲ ਹੋਊ।
ਮੈਂ ਕਿਹਾ ਯਾਰ ਤਾਂ ਬਾਦਲ ਪਿੰਡ ਤੋਂ ਹਿਸਾਬ ਲਾ ਲਓ ਪੱਕੀ ਟਿੱਬੀ ਕਿੰਨਾ 30-35 ਕਿਲੋਮੀਟਰ ਦੂਰ ਹੋਊਗਾ।
ਹੂੰ।
ਸਵੇਰੇ ਸਰਦੀਆਂ ਦੇ ਟਾਈਮ ਮਤਲਬ ਕਿ ਸ਼ੁਰੂਆਤ ਕਰਨੀ ਸੀ ਤੇ ਉਹ ਐਡਵਾਂਸ ਸੀਗੇ।
ਜੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਮੈਂ ਕਿਸੇ ਪ੍ਰੈਸ ਕਾਨਫਰੰਸ, ਕਿਸੇ ਸਮਾਗਮ 'ਚ ਵੇਲੇ ਨਾਲ ਪਹੁੰਚਿਆ ਨਹੀਂ ਦੇਖਿਆ ਇਹਨਾਂ ਨੂੰ ਮੈਂ।
ਜੀ।
ਇਹਨਾਂ ਨੇ 2-3 ਪ੍ਰੋਗਰਾਮ ਕੀਤੇ ਸੀਗੇ, ਇੱਕ ਸ਼ਾਇਦ ਸਿੱਖ ਵਾਲੇ ਸੀ, ਇੱਕ ਸ਼ਾਇਦ ਵਾਣ ਵਾਲੇ ਸੀ, ਮੈਨੂੰ ਅਜੇ ਵੀ ਯਾਦ ਹੈ।
ਹੂੰ।
ਇਹ ਨਹੀਂ ਪਹੁੰਚੇ।
ਹੂੰ ਜੀ।
ਇੱਕ ਅੱਛਾ ਤੁਹਾਡੇ ਦਾਣਾ ਮੰਡੀ 'ਚ ਸੀ, ਤਾਂ ਮੈਨੂੰ ਯਾਦ ਆ ਗਿਆ। ਇਹ ਕਿਸੇ ਮੈਂ ਨਹੀਂ ਵੇਖਿਆ ਇਹਨਾਂ ਨੂੰ ਇਹ ਟਾਈਮ ਨਾਲ ਪਹੁੰਚੇ ਹੋਣ,
ਚਲੋ ਜੀ, ਉਹ ਭਾਈ ਟਾਈਮ ਤੇ ਆਉਣਾ ਹੁਨਰ ਹੈ ਤੇ ਲੇਟ ਹੋਣਾ ਵੀ ਕਿਸੇ ਦਾ ਹੁਨਰ ਹੈ ਬਈ ਨਾ।
ਲੇਟ ਹੋਣਾ। ਇਹ ਹੈਗੇ ਨੇ ਆਪਣੇ ਜਸਪਾਲ ਸਿੰਘ ਜੀ, ਕਹਿੰਦੇ ਜੀ ਕਿ ਅਸੀਂ ਸੁਣ ਰਹੇ ਹਾਂ ਕਿ ਡਾਕਟਰ Baljit Kaur ਨੂੰ ਡਿਪਟੀ CM ਲਾਇਆ ਜਾ ਰਿਹਾ ਹੈ, ਕੀ ਗੱਲ ਹੈ, ਸਹੀ ਹੈ?
ਕਿਆ ਬਾਤ ਹੈ, ਕਿਆ ਬਾਤ ਹੈ।
ਬਾਈ ਤੁਸੀਂ ਤੇ ਮਲੋਟ ਵਾਲਿਆਂ ਦੇ ਸਾਹ ਹੀ ਤਾਂ ਕਰਤੇ ਆ। ਦੇਖੋ ਜਿਹੜੇ ਬੀਬੀ Baljit Kaur ਜੀ ਆ, ਉਹ ਸਾਡੇ ਮਲੋਟ ਤੋਂ ਵਿਧਾਇਕ ਨੇ,
ਜੀ ਜੀ ਜੀ, ਬਿਲਕੁਲ।
ਮਲੋਟ ਤੋਂ ਵਿਧਾਇਕ ਨੇ ਤੇ ਅੱਖਾਂ ਦੇ ਬਹੁਤ ਉੱਘੇ ਡਾਕਟਰ, ਬਹੁਤ ਤਕੜੇ ਡਾਕਟਰ।
ਹੂੰ, ਬਿਲਕੁਲ।
ਅੱਛਾ ਇੱਕ ਚੀਜ਼ ਹੈਗੀ ਆ, ਚਲੋ ਆਪਾਂ ਫੇਰ ਉਧਰ ਆਵਾਂਗੇ ਕਿ ਮੈਂ ਅੱਗੇ ਵੀ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਨੇ ਡਾਕਟਰ ਬੜੇ ਇਕੱਠੇ ਕੀਤੇ ਸੀ।
ਹੂੰ।
ਡਾਕਟਰ ਦਲਜੀਤ ਉਹ ਵੀ ਤੇ ਅੱਖਾਂ ਦੇ ਬੜੇ ਤਕੜੇ ਡਾਕਟਰ ਸੀਗੇ ਨਾ, ਜਿਨ੍ਹਾਂ ਦੀਆਂ ਕਿਤਾਬਾਂ ਲਿਖੀਆਂ ਨੇ, ਉਹ ਵੀ ਉਹਨਾਂ ਨੇ ਵੀ ਬੜੀਆਂ ਥਿਊਰੀਕਲ ਕਿਤਾਬਾਂ ਲਿਖੀਆਂ ਨੇ।
<laughs> ਜੀ ਜੀ ਜੀ। ਹੂੰ।
ਅਮਰੀਕਾ ਦਾ ਜਿਹੜਾ ਅਟੈਕ ਹੋਇਆ ਸੀਗਾ ਵਗੈਰਾ ਵਗੈਰਾ, ਉਹ ਜਾਣਦੇ ਹੋਣਗੇ ਸੱਜਣ ਜਿਨ੍ਹਾਂ ਨੇ ਪੜ੍ਹਿਆ ਉਹ, ਉਹਨਾਂ ਦਾ ਸਾਹਿਤ ਜਿਹੜਾ।
ਜੀ।
ਅੱਛਾ ਡਾਕਟਰ ਦਾ ਉਹਨਾਂ ਦਾ ਤਾਂ ਫਿਰ ਇੰਤਕਾਲ ਹੋ ਗਿਆ।
ਹੂੰ।
ਡਾਕਟਰ ਬਲਬੀਰ, ਮਤਲਬ ਕਿ ਡਾਕਟਰ ਆਹਲੂਵਾਲੀਆ, ਬੜੇ ਡਾਕਟਰ ਲਿਆਂਦੇ ਇਹਨਾਂ ਨੇ।
ਜੀ। ਹੂੰ।